ਤੋ ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਹੋਯਾਨ ਦੇ ਵਿੱਚ ਕੋਕੋਨਟ ਵਿਲੇਜ, ਇਹ ਨਦੀ ਦੇ ਦੋਨੋਂ ਪਾਸੇ ਕੋਕੋਨਟ ਦੇ ਟਰੀਜ਼ ਨੇ ਤੇ ਕਾਫੀ ਲੰਬੀ ਨਦੀ ਹੈ, ਇਹਦੇ 'ਚ ਘੁਮਾਉਂਦੇ ਨੇ ਤੁਹਾਨੂੰ। ਤੇ ਪਰ ਇੱਥੇ ਹਰ ਜਗ੍ਹਾ ਟੂਰਿਜ਼ਮ ਹੈ ਤਾਂ ਪੈਸਿਆਂ ਪੂਸਿਆਂ ਦਾ ਤਾਂ ਹਿਸਾਬ ਕਿਤਾਬ ਜਿਹਾ ਜਿਹੜਾ ਇਸ ਤਰ੍ਹਾਂ ਦਾ ਹੀ ਹੈ, ਤੁਹਾਨੂੰ ਬਾਰਗੇਨ ਕਰਨਾ ਪੈਂਦਾ ਬਹੁਤ ਜ਼ਿਆਦਾ। ਮੈਡਮ ਇੰਜੋਇੰਗ? ਆ ਕੈਮਰਾ ਫੜੋ ਫਿਰ ਥੋੜਾ ਜਿਹਾ ਇੱਧਰ। ਬਾਰਗੇਨਿੰਗ ਤਾਂ ਚੱਲ ਰਿਹਾ ਵੀਡੀਓ, ਕੁਝ ਨਹੀਂ ਕਰਨਾ, ਇਹ ਤਾਂ ਕੰਟੀਨਿਊਸ ਸ਼ਾਟ ਹੀ ਹੈ, ਇਹਦੇ 'ਚ ਕੋਈ ਐਡੀਟਿੰਗ ਸ਼ੈਡੀਟਿੰਗ ਕੁਛ ਨਹੀਂ, ਰਾਅ ਵੀਡੀਓ ਹੈ ਐਜ਼ it is. ਤੇ ਇੱਥੇ ਹਰ ਚੀਜ਼ ਦੇ ਵਿੱਚ ਨਾ ਬਾਰਗੇਨਿੰਗ ਹੈ ਬਹੁਤ ਜ਼ਿਆਦਾ। ਪਹਿਲਾਂ ਕਿਸੇ ਹੋਰ ਡੈਸਟੀਨੇਸ਼ਨ ਤੇ ਚਲੇ ਗਏ ਸੀ, ਉੱਥੇ ਉਹ ਮੰਗਦਾ ਸੀਗਾ ਇੱਕ ਲੱਖ ਡੋਂਗ ਇੱਕ ਬੰਦੇ ਦਾ ਚਾਲੀ ਮਿੰਟ ਦੀ ਰਾਈਡ ਦਾ। ਤੇ ਫਿਰ ਇੱਕ ਹੋਰ ਪ੍ਰੋਪਰ ਜਗ੍ਹਾ ਤੇ ਆ ਗਏ, ਇੱਥੇ ਐਂਟਰੀ ਤੇ ਉਹ ਬੀਬੀ ਕਹਿੰਦੀ ਪਹਿਲਾਂ ਵੀ ਸੱਠ ਸੱਠ ਹਜ਼ਾਰ ਐਂਟਰੀ ਤੇ ਡੇਢ ਡੇਢ ਲੱਖ ਡੋਂਗ ਤੁਹਾਡੀ ਜਿਹੜੀ ਆ ਉਹ ਇੱਕ ਇੱਕ ਬੰਦੇ ਦੀ ਬੋਟ ਰਾਈਡ ਪੰਤਾਲੀ ਮਿੰਟ ਦੀ। ਪਰ ਫਿਰ ਅਸੀਂ ਕਹਿੰਦੇ ਯਾਰ ਪਿੱਛੇ ਵਾਲੇ ਕੋਲ ਚੱਲਦੇ ਹਾਂ, ਜਦੋਂ ਅਸੀਂ ਗਏ ਤਾਂ ਫਿਰ ਪਿੱਛੇ ਮੁੜ ਕੇ ਆ ਗਏ ਸਾਡੇ, ਤੇ ਬਿਨਾਂ ਐਂਟਰੀ ਤੋਂ ਡੇਢ ਲੱਖ ਡੋਂਗ ਦੇ ਵਿੱਚ ਜਿਹੜੀ ਰਾਈਡ ਹੈ ਉਹ। ਤੇ ਇਹਦੇ 'ਚ ਲੋਕਲ ਬੰਦੇ ਨੇ ਉਹ ਇਹ ਤੁਹਾਨੂੰ ਰਾਈਡ ਕਰਾਉਂਦੇ ਨੇ। ਤੇ ਜਿਵੇਂ ਜਿਵੇਂ ਅੱਗੇ ਚੱਲਦੇ ਆ ਉਵੇਂ ਦੇਖਦੇ ਆ ਨਜ਼ਾਰੇ ਆ। ਦਿਓ ਮੈਡਮ ਕੈਮਰਾ ਮੈਨੂੰ। ਤੇ ਇਹਦੇ 'ਚ ਆਹ ਪਾਣੀ ਦੇ ਵਿੱਚ ਹੀ ਖੜੇ ਨੇ ਸਾਰੇ ਦੇ ਸਾਰੇ ਰੁੱਖ ਜਿਹੜੇ ਨੇ ਇਹ, ਤੇ ਬਹੁਤ ਘਣਾ ਇੱਕ ਤਰ੍ਹਾਂ ਦਾ ਜੰਗਲ ਹੀ ਕਹਾਂਗੇ ਇਹਨੂੰ। ਪਰ ਇਹਨਾਂ ਨੇ ਹਰ ਚੀਜ਼ ਨੂੰ ਮਤਲਬ ਟੂਰਿਜ਼ਮ ਦੇ ਵਿੱਚ ਕਨਵਰਟ ਕੀਤਾ, ਜਿਹੜੀ ਕਿ ਬਹੁਤ ਚੰਗੀ ਗੱਲ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਗੋਰੇ ਨੇ ਇਹ ਠੰਡੀਆਂ ਜਗ੍ਹਾ ਨਹੀਂ ਬਹੁਤੀਆਂ ਪਸੰਦ ਕਰਦੇ, ਕਿਉਂਕਿ ਠੰਡ 'ਚ ਤਾਂ ਆਉਂਦੇ ਹੀ ਨੇ। ਉਹ ਹਿਊਮਨ ਨੇਚਰ ਹੈ ਕਿ ਜਿਹੜੀ ਚੀਜ਼ ਹੁੰਦੀ ਹੈ ਉਹਦੀ ਜਗ੍ਹਾ ਉਹ ਭਾਲਦਾ ਉਹ ਹੈ ਜੋ ਨਹੀਂ ਹੁੰਦੀ। ਤਾਂ ਪੰਜਾਬ ਦੇ ਵਿੱਚ ਵੀ ਜੇ ਟੂਰਿਜ਼ਮ ਨੂੰ ਸਹੀ ਢੰਗ ਦੇ ਨਾਲ ਪ੍ਰਮੋਟ ਕੀਤਾ ਜਾਵੇ ਤਾਂ ਬਹੁਤ ਵੱਡਾ ਸਕੋਪ ਹੈ। ਪਰ ਕੁਛ ਵੀ ਬਿਜ਼ਨਸ ਕਿਸੇ ਵੀ ਜਗ੍ਹਾ ਦੇ ਉੱਤੇ ਪ੍ਰਮੋਟ ਤਾਂ ਹੋਊਗਾ ਜੇ ਉੱਥੇ ਦੇ ਲੋਕਾਂ ਦੀ ਟੋਟਲ ਜਿਹੜੀ ਸੋਚ ਹੈ ਉਹਦੇ ਵਿੱਚ ਬਦਲਾਅ ਆਊਗਾ। ਮਤਲਬ ਇੱਕ ਸ਼ਾਂਤੀਪੂਰਨ ਮਾਹੌਲ, ਲੜਾ ਲੜਾ ਤੋਂ ਦੂਰ। ਤੇ ਮਤਲਬ ਹਰ ਵੀਡੀਓ ਦੇ ਵਿੱਚ ਮੈਂ ਇਹ ਗੱਲ ਕਰੇ ਬਗੈਰ ਰਹਿ ਨਹੀਂ ਪਾਉਂਦਾ ਕਿ ਇੱਥੇ ਇੱਕ ਵੀ ਪੁਲਿਸੀਆ ਨਹੀਂ ਸਾਨੂੰ ਨਜ਼ਰ ਆਉਂਦਾ। ਮਤਲਬ ਇਹ ਛੋਟੀ ਗੱਲ ਨਹੀਂ ਹੈ, ਬਹੁਤ ਬੜੀ ਗੱਲ ਹੈ। ਇਹਦਾ ਮਤਲਬ ਸੈਲਫ ਪੁਲਿਸਿੰਗ ਜਿਹੜੀ ਹੈ ਲੋਕ ਖੁਦ ਹੀ ਕਰਦੇ ਆ। ਤੇ ਤੁਹਾਨੂੰ ਮਤਲਬ ਕੋਈ ਇਹੋ ਜਿਹਾ ਜ਼ਬਰ ਨਹੀਂ ਚਾਹੀਦਾ ਜਿਹੜਾ ਕਿ ਤੁਹਾਨੂੰ ਪਕੜ ਕੇ ਉਹ ਕਰੇ। ਤੇ ਉਹ ਆਹ ਇੱਥੇ ਗੇੜਾ ਜਿਹਾ ਵੀ ਦਵਾਉਂਦੇ ਨੇ। ਆਹ ਜਿਵੇਂ ਆ ਘੁਮਾ ਰਿਹਾ ਸਾਰਾ। ਮੈਡਮ ਤਾਂ ਇੱਥੇ ਬਈ ਪਹਿਲਾਂ ਵੀ ਇੱਕ ਦੋ ਵਾਰੀ ਆਈ ਹੈ ਤਾਂ। ਹਾਂਜੀ, ਤੁਸੀਂ ਲੈਣਾ ਇਹ ਕਿਹੜਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਹੈਂ, ਠੀਕ ਹੈ।
ਹਾਂ।
ਕਿਹੜਾ?
It's included ਹੈ ਨਾ?
ਹਾਂ ਹਾਂ,
No, they paid.
Two person two hundred.
No, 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 paid.
ਨਹੀਂ, ਉਹ ਕਹਿੰਦੀ ਇਹਦਾ ਅਲੱਗ ਹੈ, ਇਹਦਾ ਰੌਲਾ ਅਲੱਗ।
Fifty.
ਬਾਹਰ ਉੱਥੇ ਇਹਨਾਂ ਨੇ ਕਿਹਾ ਸੀ ਵੀ ਇਨਕਲੂਡਡ ਹੈ, ਇੱਥੇ ਆ ਕੇ ਮੁੱਕਰ ਗਏ, ਨਹੀਂ ਮੰਨਦੇ ਜੀ। ਇਹਨਾਂ ਨੇ ਲੱਖ ਰੁਪਏ ਦਾ ਏਕਾ ਕਰਿਆ ਹੋਇਆ ਵੀ ਲੱਖ ਰੁਪਏ ਹੀ ਲਵਾਂਗੇ। ਲੱਖ ਰੁਪਏ ਦਾ ਮਤਲਬ ਤਿੰਨ ਸੌ ਤੀਹ ਰੁਪਏ। ਤਾਂ ਮਤਲਬ ਇਹ ਤਾਂ ਹੈ ਇੱਥੇ ਟੂਰਿਜ਼ਮ ਦੇ ਵਿੱਚ ਪੈਸੇ ਵੱਧ ਬਣਾਉਣ ਦੇ ਕੋਸ਼ਿਸ਼ ਕਰਦੇ ਨੇ। ਸਿਰਫ ਇੱਥੇ ਹੀ ਨਹੀਂ, ਏਅਰਪੋਰਟ ਦੇ ਉੱਤੇ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਨਾਮ ਦੇ ਵਿੱਚ ਜਿਵੇਂ ਫਰਕ ਪੈ ਗਿਆ ਸੀਗਾ, ਥੋੜ੍ਹਾ ਜਿਹਾ ਹੀ ਫਰਕ ਸੀਗਾ, ਤੇ ਉਹ ਪੂਰੀ ਟਿਕਟ ਕੈਂਸਲ ਕਰਤੀ ਉੱਥੇ ਤੇ ਟਿਕਟ ਨਵੀਂ ਲੈਣੀ ਪਈ ਮੌਕੇ ਤੇ, ਹੋਰ ਕੋਈ ਹੱਲ ਵੀ ਨਹੀਂ ਸੀਗਾ। ਤੇ ਉਹ ਪੁਰਾਣੀ ਜਿਹੜੀ ਕੈਂਸਲ ਕਰੀ ਉਹਦਾ ਕੋਈ ਰਿਫੰਡ ਨਹੀਂ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਸੀਗਾ ਵੀ ਤੁਸੀਂ ਕੋਈ ਤਹਿਕੀਕਾਤ ਤਾਂ ਕੀਤੀ ਨਹੀਂ, ਕੋਈ ਕੁਛ ਨਹੀਂ ਕਰਿਆ, ਸਿਰਫ ਪੈਸੇ ਦੇਣ ਨਾਲ ਹੀ ਠੀਕ ਹੋ ਗਿਆ ਨਾਮ। ਤੋ ਇਹੋ ਜਿਹੇ ਕਾਫੀ ਕਾਂਡ ਕਰਦੇ ਨੇ ਇੱਥੇ। ਤੋ ਜਦੋਂ ਤੁਸੀਂ ਇੱਥੇ ਵੀਅਤਨਾਮ ਦੇ ਵਿੱਚ ਆਓ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖਣਾ ਪੈਣਾ। ਇੱਕ ਤਾਂ ਬਾਰਗੇਨਿੰਗ ਬਹੁਤ ਜ਼ਿਆਦਾ, ਕੁਛ ਵੀ ਮੰਗ ਲੈਂਦੇ ਆ ਇਹ, ਤੇ ਦੂਸਰੀ ਆਪਣੀ ਗੱਲ ਤੇ ਨਹੀਂ ਖੜਦੇ, ਜਿਹੜੀ ਗੱਲ ਕਹਿਤੀ ਉਹਦੇ ਤੋਂ ਕਦੀ ਵੀ ਬਦਲ ਸਕਦੇ ਨੇ ਇਹ। ਤੇ ਇਹ ਬੰਦੇ ਵੀ ਮੇਰੇ ਖਿਆਲ ਤਿੰਨ ਚਾਰ ਕੀ ਨੇ ਜਿਹੜੇ ਇਹ ਘੁਮਾਉਂਦੇ ਨੇ। ਤਾਂ ਮੈਨੂੰ ਲੱਗਦਾ ਵੀ ਜੇ ਲੈਣਾ ਹੋਇਆ ਮੈਡਮ ਨੇ ਫਿਰ ਤਾਂ ਲੱਖ ਰੁਪਈਆ ਹੀ ਦੇਣਾ ਪਊਗਾ ਇਹਨਾਂ ਨੂੰ। ਇੱਕ ਵਾਰੀ ਪੁੱਛ ਲੈ ਇਹਨਾਂ ਨੂੰ, ਜੇ ਕਰਨਗੇ ਠੀਕ ਹੈ। ਇਹ ਤਾਂ ਕਾਫੀ ਇਹਨੇ ਤਾਂ ਗਾਹ ਜਿਹਾ ਪਾਤਾ। ਬੀਬੀ ਵੀ ਬੜੀ ਕਾਇਮ ਆ ਉਹ ਜਿਹੜੀ ਬੈਠੀ ਹੈ ਵਿੱਚ ਉਹਦੇ, ਬੜੇ ਹੌਸਲੇ ਵਾਲੀ ਗੱਲ ਉਹਦੀ, ਟੋਪੀ ਟੂਪੀ ਵੀ। ਉਹ ਉਹ ਹੁਣ ਉਹ ਕਹਿ ਰਹੇ ਨੇ ਭਾਈ ਰੁਕ ਜਾ, ਭਾਈ ਰੁਕ ਜਾ, ਰੁਕ ਜਾ, ਰੁਕ ਜਾ, ਤੇ ਨਹੀਂ ਰੁਕਦਾ ਉਹ, ਨਹੀਂ ਸੁਣਦਾ ਕਿਸੇ ਦੀ। ਤੇ ਇਹ ਬੀਬੀ ਵੀ ਸਾਡੇ ਵਾਲੀ ਨੇ ਉਤਸ਼ਾਹ ਵਧਾਇਆ ਉਹਨਾਂ ਦਾ। ਤੇ ਇਹ ਤਾਂ ਬਹੁਤ ਭਾਈ ਖਤਰਨਾਕ ਬੰਦਾ, ਇਹਦਾ ਕਿਤੇ ਹੱਥ ਛੁੱਟ ਗਿਆ ਤਾਂ ਹੋਰ ਗਾਹ ਪਾਊਗਾ। ਤੇ ਹੈ ਉਹੀ ਕੁਛ, ਪਰ ਪੈਸਿਆਂ ਦਾ ਜ਼ਰੂਰ ਝੋਲ ਹੈ ਇੱਥੇ। ਤੇ ਕੋਈ ਵੀ ਛੋਟੀ ਜਿਹੀ ਵੀ ਚੀਜ਼ ਜੇ ਤੁਸੀਂ ਲੈਂਦੇ ਹੋ ਤਾਂ ਇੱਕ ਲੱਖ ਡੋਂਗ ਤਾਂ ਉਹਦੇ ਮੰਗ ਕੇ ਫੜ ਹੀ ਜਾਂਦੇ ਨੇ। ਤੋ ਮਤਲਬ ਇਨ ਕੰਪੈਰੀਜ਼ਨ ਯੂਰਪ ਦੇ ਤਾਂ ਸਸਤਾ ਹੋ ਸਕਦਾ ਸਮਾਨ, ਪਰ ਵੈਸੇ ਜੇ ਤੁਸੀਂ ਇਹ ਜੇ ਲੋਕ ਮਤਲਬ ਜ਼ਿਆਦਾ ਲੋਕ ਇਹ ਕਹਿੰਦੇ ਆ ਕਿ ਵੀ ਬਹੁਤ ਸਸਤਾ ਇੱਥੇ, ਇਹੋ ਜਿਹਾ ਕੁਛ ਨਹੀਂ ਹੈ। ਟੂਰਿਸਟ ਬਣ ਕੇ ਜੇ ਤੁਸੀਂ ਆਏ ਹੋ ਫਿਰ ਤਾਂ ਇਹ ਮੰਨ ਕੇ ਚੱਲੋ ਕਿ ਐਕਸਟਰਾ ਪੇ ਤੁਹਾਨੂੰ, ਜਾਂ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਆ ਵੀ ਛਿੱਲ ਉਤਰਵਾਉਣ ਵਾਸਤੇ ਤਿਆਰ ਹੀ ਹੋਣਾ ਪਊਗਾ ਤੁਹਾਨੂੰ। ਪਰ ਵਧੀਆ ਇਹ ਤਾਂ ਇਹਦਾ ਮਤਲਬ ਹੈ ਉਹਨਾਂ ਨੇ ਜਿੱਥੇ ਜਿੱਥੇ ਵੀ ਕ੍ਰੀਏਟ ਕੀਤਾ ਤੁਹਾਡਾ ਟੂਰਿਜ਼ਮ ਦੀ ਪਲੇਸ। ਖਰਚਾ ਕੀਤਾ ਉੱਥੇ ਵਾਹਵਾ, ਤੇ ਉਹ ਖਰਚੇ ਨੂੰ ਰਿਕਵਰ ਕਰਨ ਵਾਸਤੇ ਵੀ ਚਲੋ ਬਣਦਾ ਹੀ ਹੈ ਹੱਕ ਇਹਨਾਂ ਦਾ ਪੈਸੇ ਮੰਗਣਾ। ਪਰ ਮਤਲਬ ਇਹ ਰੇਟ ਰੂਟ ਦਾ ਜਿਹੜਾ ਉਹ ਕੋਈ ਹਿਸਾਬ ਜਿਹਾ ਨਹੀਂ ਹੈ ਇਹਨਾਂ ਦਾ। ਓਕੇ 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 ਉਹ ਆਂਟੀ ਕਹਿ ਰਹੀ ਹੈ ਕਿ ਬਾਹਰ ਨਾ ਹੱਥ ਰੱਖੋ, ਇੱਧਰ ਹੋ ਜਾ ਤੂੰ।
ਕੋਈ ਵੀ ਬੋਟ ਆ ਕੇ ਵੱਜ ਸਕਦੀ।
ਹਾਂ, ਬਾਹਰ ਬੋਟ ਸਹੀ ਹੈ ਗੱਲ ਉਹ ਵੀ। ਸੋ ਬਣ ਗਈ ਜੀ ਮੈਡਮ ਦੀ ਗੱਲ ਇੱਥੇ।
ਰਿਕਾਰਡ।
ਮੈਂ ਵੀ ਕਰ ਰਿਹਾ ਰਿਕਾਰਡ। ਸੋ ਇਹਦੇ 'ਚ ਨੈਗੋਸ਼ੀਏਟ ਨਹੀਂ ਕੀਤਾ ਉਹਨਾਂ ਨੇ, ਲੱਖ ਰੁਪਈਆ ਹੀ ਲਿੱਤਾ। ਤੇ ਹੁਣ ਮੈਡਮ ਵੜ ਤਾਂ ਗਈ ਵਿੱਚ, ਪਰ ਉਹਨੂੰ ਕਹਿ ਰਹੀ ਹੈ ਸਲੋ ਸਲੋ। ਤੇ ਇਹਦੇ 'ਚ ਇਹ ਹੁਣ ਸਪਿਨ। ਲਓ ਜੀ, ਇਹ ਝੂਟੇ ਮਾਈਆਂ ਚਾਲੂ। ਤੇ ਇਹਦਾ ਇੱਕ ਲੱਖ ਦਾ ਮਤਲਬ ਤਿੰਨ ਸੌ ਤੀਹ ਰੁਪਈਆ ਇਹ ਜਿਹੜਾ ਦੋ ਚਾਰ ਮਿੰਟ ਦਾ ਇਹਨਾਂ ਨੇ ਝਾਕਾ ਦੇਣਾ। Coconut Village ਇਹਨੂੰ ਕਹਿੰਦੇ ਆ। ਉਹਦੇ ਵਿਚਲੇ ਝਾਕੇ ਬਾਕੇ, ਕਿਸ਼ਤੀਆਂ, ਗੋਲ ਘੁਮਾਉਣ ਦਾ ਸਾਰਾ। ਮੈਡਮ ਨੂੰ ਸ਼ੌਂਕ ਹੈ ਐਡਵੈਂਚਰ ਦਾ, ਜਹਾਜ਼ 'ਚੋਂ ਚੜ੍ਹ ਕੇ ਵੀ ਛਾਲ ਮਾਰਦੀ ਹੈ, ਕਦੀ ਕੁਛ ਕਰਦੀ ਹੈ। ਤੋ ਗੇੜਾ ਜਿਹਾ full enjoyment. So this is Coconut Village. ਇਹਦੇ 'ਚ ਕਿਸ਼ਤੀ ਦੇ ਲਿੱਤੇ ਜਾ ਰਹੇ ਨੇ ਨਜ਼ਾਰੇ। ਚਾਰੇ ਪਾਸੇ ਬੂਟੇ ਤੁਹਾਡੇ ਲੱਗੇ ਹੋਏ ਨੇ ਕੋਕੋਨਟ ਦੇ, ਨਾਰੀਅਲ ਦੇ, ਤੇ ਪਾਣੀ ਦੇ ਵਿੱਚ। ਤੇ ਚਲੋ ਜੀ, ਝਾਕਾ ਬਾਕਾ ਕਿਸ਼ਤੀ ਦਾ ਚਾਅ ਹੋ ਗਿਆ ਮੈਡਮ ਦਾ ਪੂਰਾ। ਉਹਨੂੰ ਆ ਰਹੇ ਨੇ ਅਜੇ ਚੱਕਰ, ਦੇਖ ਕੇ ਦੇਖ ਕੇ ਆਰਾਮ ਨਾਲ ਚੱਕਰ ਆ ਰਹੇ,
ਚੱਕਰ ਆ ਰਹੇ।
ਇਹ ਚੱਕਰ ਆ ਰਹੇ ਆ ਮੈਡਮ ਨੂੰ। ਤੇ ਲਓ ਜੀ, ਵਾਪਸ ਆਪਣੀ ਬੋਟ ਦੇ ਵਿੱਚ। ਇੱਥੇ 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 ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਬੀਬੀ, ਬਹਿ ਜਾ। ਹਾਂਜੀ, ਹੈਂ, ਹਾਂ, ਮੈਂ ਦੇ ਰਿਹਾ ਹੰਡਰਡ ਡਾਲਰ।
ਮਜ਼ਾ ਆ ਗਿਆ। ਹੰਡਰਡ ਡੋਂਗ ਦੇ ਦੋ ਨਾ।
ਆ ਲੈ ਲੈ, ਮੇਰੇ ਪਾਸ ਚ ਗਏ, ਉੱਪਰ ਹੀ ਪਏ। ਤਾਂ ਇੱਕ ਲੱਖ ਰੁਪਈਆ ਦਿਖਾ ਦਿਖਾਈ,
ਆ ਵੇਟ ਵੇਟ, ਮਨੀ ਕਿੱਥੇ ਹੈ, ਕਿੱਥੇ?
ਇੱਥੇ ਉੱਪਰ ਹੋਣਗੇ ਸਭ ਪਿੱਛੇ।
ਤੇ ਇੰਡੀਅਨ ਨੋਟ ਦਿਖਾਈ ਜਾ ਰਿਹਾ ਮੈਨੂੰ ਤਾਂ।
ਆ ਪੰਜਾਹ ਹਜ਼ਾਰ ਇਹਦੇ ਪਿੱਛੇ, ਇੱਥੇ ਪੰਜਾਹ ਉਹਦੇ ਤੇਰੇ ਕੋਲ ਹੋਣਗੇ।
ਚੇਂਜ ਨਾ ਦੋ ਨਾ।
ਤੋ ਇੱਕ ਲੱਖ ਡਾਊਨ ਦਿਖਾਈ।
ਤੋ ਇਹ ਹੁਣ ਰਾਈਡ ਜਿਹੜੀ ਹੈ ਉਹ ਆਪਾਂ ਨੂੰ ਪੈ ਗਈ ਢਾਈ ਲੱਖ ਡੋਂਗ ਦੀ। ਤਾਂ ਠੀਕ ਹੈ, it's okay. ਇਹਨਾਂ ਨੇ ਵੀ ਟੂਰਿਸਟ ਤੋਂ ਹੀ ਪੈਸੇ ਕਮਾਣੇ ਆ, ਪਰ ਚੱਕਰ ਇਹ ਹੈ ਕਿ ਗਲਤ ਕਹਿ ਕੇ ਫੇਰ ਅੰਦਰ ਲੈਣੇ, ਉਹ ਥੋੜ੍ਹੀ ਜਿਹੀ ਗੱਲ ਠੀਕ ਨਹੀਂ ਹੈ। ਪਹਿਲਾਂ ਇਹਨੇ ਇਨਕਲੂਡਿੰਗ ਕਿਹਾ ਸੀਗਾ, ਪਾਣੀ ਵੀ ਕਿਹਾ ਸੀਗਾ, ਪਰ ਚਲੋ ਖੈਰ ਓਕੇ ਹੈ। ਜਦ ਤੁਸੀਂ ਘੁੰਮਣ ਆਉਂਦੇ ਹੋ, ਇਹ ਸਾਰਾ ਕੁਝ ਤਾਂ ਹੋਣਾ ਹੀ ਹੈ। ਆ ਵੀ ਇੱਕ ਕਿਸ਼ਤੀ, ਮੋਟਰ ਬੋਟ, ਉਹ ਬਾਈ ਸਟਾਰਟ ਕਰ ਰਿਹਾ, ਉਹਨੇ ਕਰ ਲਈ ਸਟਾਰਟ। ਤੇ ਇਹਦੀ ਵੀ ਝਾਂਡੀ ਦਵਾਉਂਦੇ ਆ ਤੁਹਾਨੂੰ। ਇਹ ਇੱਧਰਲੇ ਪਾਸੇ ਜੇ ਚਾਹੋ ਤੁਸੀਂ ਆ ਵੀ ਸੈਰ ਕਰ ਸਕਦੇ ਹੋ ਮੋਟਰ ਬੋਟ ਦੇ ਵਿੱਚ ਗੇੜਾ ਜਾਂ ਇਹਦਾ ਹੈ।
ਬਟ ਇਹਦਾ ਮਜ਼ਾ ਕੁਝ ਹੋਰ ਹੈ, ਇਹਦਾ ਕੁਝ ਹੋਰ ਮਜ਼ਾ, ਉਹਦਾ ਤਾਂ ਟਿਪੀਕਲ ਹੈ, ਉਹ ਤਾਂ ਹਰ ਜਗ੍ਹਾ ਤੇ ਮਿਲ ਜਾਂਦੀ ਹੈ।
ਠੀਕ ਹੈ, ਇਹ ਇਹ ਤੁਹਾਡਾ Hello, ਆ ਫੜੋ ਕੈਮਰਾ ਫੜੋ।
This you don't get it anywhere. Coconut boats.
ਇਹ ਵਿਚਾਲੇ ਜੇ ਚਾਰੇ ਪਾਸੇ ਹੀ ਇੱਥੇ ਉਹ ਨੇ, ਇੱਕ ਤਰ੍ਹਾਂ ਦਾ ਆ ਫੋਟੋ ਖਿੱਚਣ ਵਾਲੀ ਜੁਗਾੜ ਬਣਾਇਆ ਹੋਇਆ ਇੱਥੇ ਨਾ।
ਹਾਂ,
ਫੋਟੋ ਖਿੱਚਣੀ ਹੈ ਇੱਥੇ?
ਨਹੀਂ ਨਹੀਂ,
ਫੋਟੋ ਖਿੱਚਣੀ ਹੈ? ਨਹੀਂ, ਨੋ thank you. ਤੇ ਇਹ ਸਾਡੇ ਪਾਇਲਟ ਸਾਹਿਬ ਨੇ ਲਿਆਂਦਾ ਇੱਥੇ ਵੀ ਜੇ ਇੱਥੇ ਫੋਟੋ ਖਿੱਚਣੀ ਹੈ। ਬੀਬੀਆਂ ਕੰਮ ਕਰਦੀਆਂ ਇੱਥੇ, ਈਵਨ ਆ ਬੋਟ ਵੀ ਜਿਹੜੀ ਹੈ ਇਹ ਬੀਬੀ ਚਲਾ ਰਹੀ ਹੈ। ਲਿਆਓ ਦੇ ਦਿਓ ਕੈਮਰਾ। ਤੇ ਇੱਥੇ ਖੜ ਕੇ ਤੁਸੀਂ ਫੋਟੋ ਖਿਚਾ ਸਕਦੇ ਹੋ। ਇਹ ਬਣੀ ਹੋਈ ਹੈ ਜਗ੍ਹਾ, ਜੇ ਤੁਸੀਂ ਚਾਹੋ ਇੱਥੇ ਲੈ ਆਏ ਤੁਹਾਨੂੰ। ਤੇ ਇੱਥੇ ਵੀ ਫੋਟੋ ਕਦੇ ਸੱਤਰ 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 ਡੋਂਗ ਲੈਂਦੇ, ਸੱਤਰ ਸੱਤਰ ਹਜ਼ਾਰ, ਸੱਤਰ ਕਹਿ ਦਿੰਦੇ ਆਪਾਂ ਤੇ ਸੱਤਰ ਹਜ਼ਾਰ ਨੋ ਚੁੱਕ।
ਇਹਦੇ ਪੈਸੇ ਹੈ, ਸੱਤਰ ਡੋਂਗ ਲੈਣੇ।
ਤੋ ਕੋਕੋਨਟ ਵਿਲੇਜ ਇਹਦੇ ਚ ਕਾਫੀ ਅੱਛਾ, ਉਹ ਕਹਿ ਰਹੀ ਹੈ ਕਿ ਫੋਟੋ ਤੁਹਾਡੀ ਖਿੱਚ ਦੇਣੀ ਹੈ ਮੈਂ ਆਪ ਹੀ।
ਓਕੇ।
ਤੋ ਵੱਡੇ ਪੱਧਰ ਤੇ ਵੀਡੀਓਗ੍ਰਾਫੀ ਹੋ ਰਹੀ ਹੈ। ਆ ਸਾ
ਪਹਿਲਾਂ ਮੈਂ ਕਿਹਾ ਪਾਣੀ ਵਿੱਚ ਨੀਚੇ ਹੀ ਹੈ।
ਜ਼ਿਆਦਾ ਗਹਿਰਾ ਨਹੀਂ ਹੈ।
ਆਹ ਦੇਖੋ, ਨਾਲ ਹੀ ਤਾਂ ਹੈ।
ਹਾਂ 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 ਸਾਰਾ ਅੱਛਾ ਨਾਲ ਹੀ ਹੈ ਥੱਲੇ। ਹੂੰ ਤਾਂ ਨਾਲ ਹੀ ਹੈ ਪਾਣੀ, ਕੋਈ ਬਹੁਤ ਗਹਿਰਾ ਨਹੀਂ ਹੈ।
ਕਸ਼ ਉਹ ਪੌਂਡ ਟਾਈਪ ਹੀ ਹੈ, ਮਤਲਬ ਲੇਕ ਟਾਈਪ ਹੀ ਹੈ।
ਹੂੰ ਮਾਰਸ਼ੀ ਏਰੀਆ ਜਿਹਾ, ਪਰ ਬਹੁਤ ਘਣਾ ਜੰਗਲ ਹੈ ਦੋਵੇਂ ਪਾਸੇ। ਤੇ ਪਰ ਹਾਈਡਰੋਪੋਨਿਕ ਹੀ ਨੇ ਪੇੜ ਸਾਰੇ ਦੇ ਸਾਰੇ ਜਿਹੜੇ ਪਾਣੀ ਦੇ ਵਿੱਚ ਚੱਲ ਰਹੇ ਨੇ। ਨਹੀਂ ਆਮ ਪੇੜ ਤਾਂ ਚੱਲ ਨਹੀਂ ਸਕਦਾ ਇਹਦੇ 'ਚ ਇੰਨਾ ਜ਼ਿਆਦਾ। ਇਹ ਟੋਪੀ ਜੀ ਤੇਰਾ ਪੂਰਾ ਮੂੰਹ ਢੱਕ ਲੈਂਦੀ ਹੈ ਸਾਰਾ ਵਿੱਚੇ, ਧੁੱਪ ਨਹੀਂ ਪੈਣ ਦਿੰਦੀ ਬਿਲਕੁਲ ਵੀ ਇਹ। ਉਸ ਹਿਸਾਬ ਨਾਲ ਕਵਰਡ ਹੈ ਬਟ
ਤਾਂ ਹੀ ਇਹ ਲੋਕ ਸਾਰਾ ਦਿਨ ਖੇਤੀਬਾੜੀ ਕਰਦੇ ਨਾ ਇਸ ਵਿੱਚ ਔਰ ਗੋਰੇ ਚਿੱਟੇ ਰਹਿੰਦੇ।
ਹਾਂ ਹਾਂ ਉਹਦੇ ਬਾਵਜੂਦ ਇਹ ਜਿਹੜੀ ਘਾਹ ਦੀ ਬਣੀ ਹੋਈ ਹੈ ਤੇ ਵਧੀਆ ਇਹ।
ਠੰਡਕ ਵੀ ਰਹਿੰਦੀ ਹੈ ਨਾ, ਗਰਮਾਇਸ਼ ਨਹੀਂ ਹੈ ਇਹਦੇ ਵਿੱਚ। ਪਾਣੀ,
ਹੂੰ
ਮੈਂ ਕਿਹਾ ਪਾਣੀ ਚਾਹੀਦਾ।
ਹੂੰ ਤੇ ਚਾਰੇ ਪਾਸੇ ਪੇੜ ਹੈ, ਇੱਕਦਮ ਬੜਾ ਘਣਾ ਜੰਗਲ ਜਿਹਾ ਬਣਿਆ ਹੋਇਆ ਪੂਰਾ ਦਾ ਪੂਰਾ ਪ੍ਰੋਪਰ।
ਆਹ ਵਿੱਚੇ ਬਾਈ ਸੁੱਤਾ ਪਿਆ ਅੰਦਰ ਹੀ। ਤੇ ਨੀਂਦ ਵਧੀਆ ਆਊਗੀ ਇੱਥੇ ਵੈਸੇ, ਜਿਵੇਂ ਠੰਡਾ ਠੰਡਾ ਇੱਕਦਮ ਇਸ ਤਰ੍ਹਾਂ ਮਾਹੌਲ ਹੈ। ਮੇਰੇ ਖਿਆਲ ਆ ਗਏ ਵਾਪਸ ਆਪਾਂ, ਹੈ ਨਾ?
ਹਮ, ਹਾਂਜੀ ਹਾਂ।
ਹੂੰ Bye bye, thank you, thank you, thank you so much. ਤੁਸੀਂ ਹੁਣ
ਇਹ ਚੋਈ ਚਿਨ ਪਤਾ ਨਹੀਂ ਚਿਨ ਚਿਨ ਚਿਨ
ਹੈ ਹਾਂ
ਚਿਨ ਚਾय ਚਿਨ ਚਾय ਚਿਨ ਚਾय।
ਹੈ ਚਿੰਚਾ ਮਤਲਬ thank you.
Thank you.
ਹਾਂ, ਚਲੋ ਹੁਣ ਆਪਣੀ ਰਾਈਡ ਹੈ ਉਹ ਜਿਹੜੀ ਹੋ ਗਈ ਪੂਰੀ, ਵਾਪਸ ਆ ਗਏ ਪੂਰਾ ਗੇੜਾ ਜਿਹਾ ਮਾਰ ਕੇ। It was nice, ਕਿਉਂ, ਹੈ ਨਾ?
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਤੁਹਾਡਾ ਸਪਿਨ ਵੀ ਵਧੀਆ ਰਿਹਾ।
ਹਾਂ।
It's real good thing, ਮਤਲਬ ਇੰਜੋਏ ਕਰਨਾ ਚਾਹੀਦਾ ਇਸ ਚੀਜ਼ ਨੂੰ।